ਜਦੋਂ ਵੀ ਸਮਾਂ ਮਿਲੇ, ਇਸ ਗਿਣਤੀ ਮਿੰਤੀ 'ਚ ਨਹੀਂ, ਇੱਕ ਤਾਂ ਨਿਤਨੇਮ ਆਪਾਂ ਕਰਨਾ ਹੀ ਕਰਨਾ ਸਵੇਰੇ ਸ਼ਾਮ। ਹੁਣ ਪਰੇਸ਼ਾਨੀਆਂ ਸਭ ਨੂੰ, ਕਿਹੜਾ ਬੰਦਾ ਜੀ ਜਿਹੜਾ ਪਰੇਸ਼ਾਨ ਨਹੀਂ ਘਰ ਤੋਂ? ਇਹ ਗੱਲ ਹੋਰ, ਜਿਹੜਾ ਆਪਾਂ ਮਨ ਮੁਨ ਡੋਲਦਾ ਹੈ ਨਾ ਜੀ, ਫਲਾਣੇ ਨੇ ਆਹ ਕਹਿਤਾ, ਫਲਾਣੇ ਪ੍ਰਚਾਰਕ ਨੇ, ਇਹ ਤਾਂ ਹੀ ਡੋਲਦਾ ਕਿਉਂਕਿ ਅਸੀਂ ਬਾਣੀ ਨਾਲ ਜੁੜੇ ਨਹੀਂ। ਜਿੱਦਣ ਜੁੜ ਗਏ, ਸਾਰੀ ਦੁਨੀਆ ਇੱਕ ਪਾਸੇ ਹੋ ਜਾਏ, ਆਪਾਂ ਨੂੰ ਕੋਈ ਨਹੀਂ ਡੁਲਾ ਸਕਦਾ। ਇਹ ਸੱਚੀ ਦੁੱਖ ਰੂਪ ਵੱਟ ਵੱਟ ਕੇ ਆਉਂਦਾ ਹੈ, ਪਾਤਰ ਬਦਲ ਬਦਲ ਕੇ ਆਉਂਦਾ ਹੈ, ਚੀਜ਼ਾਂ ਤਾਂ ਉਹੀ ਨੇ ਨਾ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਕੇ ਦਾਸ। ਜਿੰਨਾ ਸਮਾਂ ਮਿਲੇ, ਹੁਣ ਜੇ ਆਪਾਂ ਸਾਰੀ ਹੁਣ ਦਾੜ੍ਹੇ ਚਿੱਟੇ ਹੋ ਗਏ, ਗੋਡੇ ਗਾਡੇ ਸਭ, ਮੈਂ ਆਪਣੀ ਗੱਲ ਕਰ ਰਿਹਾ, ਸਾਰਾ ਹੁਣ ਭਇਆ ਪੁਰਾਣਾ ਚੋਲਾ ਹੋ ਚੱਲਿਆ, ਤੇ ਆਪਾਂ ਅਜੇ ਵੀ ਪੁੱਛੀ ਜਾਈਏ ਨਾਮ ਬਾਰੇ ਕੀ ਹੈ ਜੀ? ਤੇ ਗੁਰਮੁਖੋ, ਛੱਡ ਦਿਓ ਇਹਨਾਂ ਸਾਰੀਆਂ ਗੱਲਾਂ ਨੂੰ, ਸਿਰਫ ਇੱਕੋ ਸੇਧ ਪੰਛੀ ਦੀ ਤਰ੍ਹਾਂ ਰੱਖੋ, ਮੈਂ ਉਡਾਰੀ ਮਾਰ ਕੇ ਗੁਰੂ ਨਾਨਕ ਦੇ ਚਰਨਾਂ ਵਿੱਚ ਹੀ ਪਹੁੰਚਣਾ। ਤੇਰੀ ਜ਼ਿੰਦਗੀ ਵਿੱਚ ਉਹ ਸਾਲ ਲਿਖਿਆ ਜਾ ਚੁੱਕਾ ਹੈ ਜਿਸ ਦਿਨ ਤੂੰ ਇਸ ਸੰਸਾਰ ਤੋਂ ਕੂਚ ਕਰਨਾ ਹੈ। ਜਦੋਂ ਮੌਤ ਆਉਣੀ ਹੈ, ਸਭ ਦਾ ਲਿਖਿਆ ਜੀ। ਮੈਂ ਉਦਣ ਕਿਹਾ, ਇੱਥੇ ਤਾਂ ਡੇਟ ਆਫ ਬਰਥ ਬਣਦਾ ਹੀ ਬਾਅਦ ਵਿੱਚ, ਪਹਿਲਾਂ ਮਰਨ ਲਿਖਾਏ ਮੰਡਲ ਮੈਂ ਆਏ ਗਏ। ਸਕੂਲ ਜਾਣ ਦੀ ਉਮਰ ਨਿਰਧਾਰਤ ਕਰ ਦਿੱਤੀ, ਵਿਆਹ ਦੀ ਉਮਰ ਨਿਰਧਾਰਤ ਕੀਤੀ ਕਾਇਦੇ ਕਾਨੂੰਨ ਨੇ, ਇਨਸਾਨ ਦੇ ਰਿਟਾਇਰ ਹੋਣ ਦੀ ਉਮਰ ਵੀ ਨਿਰਧਾਰਤ ਕਰ ਦਿੱਤੀ, ਪਰ ਅੱਜ ਤੱਕ ਇਸ ਧਰਤੀ ਤੇ ਕੋਈ ਮੁਲਕ ਐਸਾ ਨਹੀਂ ਜਿਹਨੇ ਇਹ ਕਾਇਦਾ ਕਾਨੂੰਨ ਬਣਾਇਆ ਹੋਵੇ ਕਿ ਸਾਡੇ ਮੁਲਕ ਵਿੱਚ ਇੰਨੇ ਸਾਲ ਤੋਂ ਪਹਿਲਾਂ ਕਿਸੇ ਨੂੰ ਮੌਤ ਨਹੀਂ ਆ ਸਕਦੀ। ਹਕੀਕਤ ਇਹ ਵੇ, ਮਰਨ ਤੋਂ ਬਾਅਦ ਵੀ ਜੇ ਪ੍ਰੇਮ 'ਚ ਭਿੱਜ ਕੇ ਰੱਬ ਦੀ ਕੀਰਤੀ ਕੀਤੀ ਜਾਏ, ਸੱਚੀ ਮੁੱਚੀ ਰੂਹ ਦਾ ਛੁਟਕਾਰਾ ਹੋ ਜਾਂਦਾ ਹੈ। ਮਹਾਰਾਜ ਕਹਿੰਦੇ, ਤੁਸੀਂ ਚੁਗਿਰਦੇ ਦੇਖ ਨਹੀਂ, ਤੁਹਾਡੇ ਕਿੰਨੇ ਘਰਾਂ 'ਚ ਸੱਦੇ ਪੈ ਰਹੇ ਆ, ਕਿਤੇ ਨਾ ਕਿਤੋਂ ਫੋਨ ਆ ਰਿਹਾ ਜੀ ਫਲਾਣਾ ਚਲਾ ਗਿਆ, ਜੀ ਫਲਾਣਾ ਚਲਾ ਗਿਆ, ਜਿਹਦੇ ਨਾਲ ਨਾ ਵੀ ਰਿਸ਼ਤਾ ਹੋਵੇ। ਆਹ ਦੇਖੋ ਪਿਛਲੇ ਸਮੇਂ 'ਚ ਕਿੰਨੇ ਸੱਦੇ ਪਏ ਤੇ ਕਿੰਨੇ ਬੰਦੇ ਜਿਹੜੇ ਅੱਤ ਦੇ ਨਜ਼ਦੀਕੀ ਉਹ ਵੀ ਚਲੇ ਗਏ। ਉੱਚੀਆਂ ਗੱਲਾਂ ਕਰਨ ਦੇ ਨਾਲ ਬੰਦੇ ਉੱਚੇ ਨਹੀਂ ਹੁੰਦੇ, ਸੁਰਤ ਦੇ ਉੱਚੇ ਹੋਣ ਨਾਲ ਹੀ ਬੰਦੇ ਉੱਚੇ ਹੁੰਦੇ ਆ। ਸਿਰਫ ਇੱਕ ਵਾਰੀ ਆਪਣੇ ਪਰਿਵਾਰ ਦੇ ਜੀਆਂ ਵੱਲ ਝਾਤੀ ਜ਼ਰੂਰ ਮਾਰਿਆ ਕਰੋ ਜਿਹੜੇ ਜਾ ਚੁੱਕੇ ਨੇ। ਸੱਚੀ ਮੁੱਚੀ ਜਾ ਚੁੱਕਿਆਂ ਨੂੰ ਚੇਤੇ ਕਰਕੇ ਕਹਿੰਦੇ ਆ, ਤੁਹਾਨੂੰ ਸੱਦੇ ਆ ਗਏ, ਸੱਦਾ ਸਾਨੂੰ ਵੀ ਆਉਣ ਵਾਲਾ। ਤੂੰ ਅੱਬਾ ਪਿਤਾ ਦੀ ਲਾਸ਼ ਦੇਖੀ, ਤੂੰ ਮਾਂ ਦੀ ਲਾਸ਼ ਦੇਖੀ, ਜਿਨ੍ਹਾਂ ਮਾਪਿਆਂ ਨੇ ਜਨਮ ਦਿੱਤਾ ਆਪਣੇ ਹੱਥੀਂ ਤੋਰ ਕੇ ਆਇਆ। ਸੱਦੜੇ ਨਿਤ ਪਵਨ ਮਨਾ, ਤੂੰ ਯਾਦ ਕਰ ਕਿ ਇੱਕ ਦਿਨ ਤੂੰ ਵੀ ਉਸ ਰਸਤੇ ਤੇ ਜਾਣਾ ਜਿੱਥੇ ਮਾਪੇ ਗਏ। ਗੁਰਮੁਖੋ, ਆਦਮੀ ਦਾ ਲਫ਼ਜ਼ੀ ਅਰਥ ਹੀ ਇਹ ਵੇ, ਆਦਮੀ, ਜੇ ਦਮ ਆ ਗਿਆ ਤੇ ਹੈ, ਜੇ ਨਹੀਂ ਆਇਆ ਤੇ ਮੁਰਦਾ ਹੈ। ਨਹੀਂ ਪਿਆਰਿਓ, ਯਾਦ ਰੱਖਿਓ, ਅਸੀਂ ਕਿਤੇ ਜਾਣ ਵਾਸਤੇ ਤਿਆਰੀ ਬਹੁਤ ਕਰੀ ਬੈਠੇ ਹਾਂ। ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਇਹਨੂੰ ਛੱਡ ਕੇ ਜਾਣਾ, ਉਹਦੇ ਲਈ ਵੀ ਤਿਆਰੀ ਕਰ। ਉਹ ਤਿਆਰੀ ਕੀ ਹੈ? ਨਾਮ, ਸਤ ਸੰਗਤ, ਸੇਵਾ। ਇੱਕ ਪਾਸੇ ਕਹਿੰਦੇ ਆ ਸਰੀਰ ਖਤਮ ਹੋ ਜਾਣਾ ਤੇ ਸਰੀਰ ਨਾਲ ਕੀਤੇ ਹੋਏ ਕੰਮ ਵੀ ਇੱਥੇ ਰਹਿ ਜਾਣੇ ਨੇ, ਵਾਕਈ ਰਹਿਣੇ ਆ, ਪਰ ਮਾੜੇ ਕੰਮ ਕੀਤੇ ਹੋਏ ਉਕਰੇ ਹੋਏ ਸੰਸਕਾਰ ਜਿਹੜੇ ਨੇ, ਉਹ ਮਰਨ ਤੋਂ ਬਾਅਦ ਵੀ ਅੱਗੇ ਜਾਂਦੇ ਆ। ਜਿਉਂ-ਜਿਉਂ ਬੰਦੇ ਨੂੰ ਮੌਤ ਨੇੜੇ ਦਿਸਦੀ ਏ, ਭਾਗਾਂ ਵਾਲੇ ਨੇ ਉਹ ਜਿਹੜੇ ਅੰਦਰੋਂ ਜਾਗ ਕੇ ਫਿਰ ਰੱਬ ਦਾ ਸੋਹਿਲਾ ਗਾਉਣ ਲੱਗ ਪੈਂਦੇ ਆ। ਸੱਚੀ ਜੇ ਗੁਰੂ ਤੇ ਭਰੋਸਾ ਕਰਕੇ ਤੁਰੀਏ, ਬਾਣੀ ਪੜ੍ਹਨ ਵਾਲਿਆਂ ਨੂੰ ਜਮ ਨਹੀਂ ਲੈਣ ਆਉਂਦੇ, ਬਾਣੀ ਪੜ੍ਹਨ ਵਾਲਿਆਂ ਦਾ ਰਸਤਾ ਜਮਦੂਤਾਂ ਦਾ ਨਹੀਂ। ਜਿਹੜਾ ਸਤਿਗੁਰੂ ਦੇ ਬਚਨ ਮੰਨ ਕੇ ਰਹਿਤ ਜ਼ਿੰਦਗੀ 'ਚ ਕਮਾਉਂਦਾ ਹੈ, ਸੱਚ ਇਹ ਵੀ ਉਹਨੂੰ ਸਤਿਗੁਰੂ ਆਪ ਲੈਣ ਆਉਂਦੇ ਆ। ਗੁਰੂ ਸਾਹਿਬ ਖੰਡਨ ਕਰਨ ਦੀ ਥਾਂ ਸਾਨੂੰ ਕਹਿੰਦੇ ਆ, ਉਹਦੇ ਨਾਲ ਜੁੜ ਜਿਹਨੇ ਪੈਦਾ ਕੀਤੇ। ਜੇ ਕਿ ਮੰਦਾ ਕੀਤਾ ਤਾਂ ਵੀ ਉਹਨੇ ਪੈਦਾ ਕੀਤਾ ਤੇ ਚੰਗਾ ਕੀਤਾ ਤਾਂ ਵੀ ਉਹਨੇ ਪੈਦਾ ਕੀਤਾ। ਤੂੰ ਦਵੈਸ਼ ਨੂੰ ਛੱਡ ਕੇ ਉਹਨੂੰ ਯਾਦ ਕਰ ਜਿਹੜਾ ਸਭ ਨੂੰ ਸਾਂਭੀ ਬੈਠਾ ਹੈ। ਅਵਲ ਅੱਲਾਹ ਨੂਰ ਉਪਾਇਆ, ਸਭ ਸੇ ਪਹਿਲੇ ਨੂਰ ਜਿਹਨੂੰ ਸ਼ਬਦ ਕਹਿੰਦੇ ਆਪਾਂ, ਸਭ ਤੋਂ ਪਹਿਲਾਂ ਅੱਲਾਹ। ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸੱਚੀ ਕਈ ਵਾਰੀ ਦਿਲ ਕਰਦਾ ਵੀ ਉਮਰ ਥੋੜੀ ਹੈ ਨਾ, ਬੰਦੇ ਕੋਲ ਇੰਨੀ ਜ਼ਿੰਦਗੀ ਨਹੀਂ ਜਿੱਡਾ ਵੱਡਾ ਗੁਰੂ ਹੈ। ਜਿੰਨੇ ਅੰਗ ਨੇ ਗੁਰੂ ਗ੍ਰੰਥ ਸਾਹਿਬ ਦੇ, ਇੰਨੇ ਜਨਮ ਲੈ ਕੇ ਵੀ ਵਿਆਖਿਆ ਨਹੀਂ ਹੋ ਸਕਦੀ। ਮੈਨੂੰ ਯਾਦ ਹੈ ਭਾਈ ਧਰਮ ਸਿੰਘ ਹੋਣੀ ਨਾ ਆਸਾ ਦੀ ਵਾਰ ਦਾ ਕੀਰਤਨ ਕਰਨ ਤੋਂ ਬਾਅਦ ਬੰਗਲਾ ਸਾਹਿਬ ਫਿਰ ਕਮਰੇ 'ਚ ਬੈਠ ਕੇ ਆਸਾ ਦੀ ਵਾਰ ਪੜ੍ਹਦੇ ਸਨ। ਕਹਿੰਦੇ ਸਨ ਉਹ ਢਿੱਡ ਲਈ ਪੜ੍ਹੀ ਏ, ਰੂਹ ਲਈ ਪੜ੍ਹਨ ਲੱਗਾ। ਹਰ ਗੁਰਦੁਆਰੇ ਚਾਹੀਦਾ ਹੈ 6 ਮਹੀਨੇ ਨਹੀਂ ਤੇ ਘੱਟੋ ਘੱਟ ਸਾਲ ਬਾਅਦ ਇੱਕ ਵਾਰੀ ਨਿਤਨੇਮ ਦੀਆਂ ਬਾਣੀਆਂ ਦੇ ਇਸ ਤਰ੍ਹਾਂ ਅਰਥ ਹੋਣ ਜਿਵੇਂ ਕਲਾਸ ਲੱਗਦੀ ਹੈ। ਗ੍ਰੰਥ ਨੂੰ ਪੜ੍ਹ ਕੇ ਇਸ ਦੁਨੀਆ ਵਿੱਚ ਸਭ ਤੋਂ ਵੱਡਾ ਪਾਪ ਹੈ ਕਿ ਗ੍ਰੰਥ ਦੇ, ਕਿਸੇ ਵੀ ਗ੍ਰੰਥ ਦੇ ਅਰਥ ਕਰਦਿਆਂ ਹੋਇਆਂ ਕਿਸੇ ਨੂੰ ਕੁਰਾਹੇ ਪਾਉਣਾ। ਆਪਾਂ ਜਪਜੀ ਸਾਹਿਬ ਨੂੰ ਜੇ ਇਸ ਤਰ੍ਹਾਂ ਪੜ੍ਹਾਂਗੇ ਵੀ ਮੈਨੂੰ ਨੌਲੇਜ ਵੱਧ ਜਾਏਗੀ, ਜਿਵੇਂ ਆਪਣੇ ਕਹਿੰਦੇ ਆ ਵੀ ਨਹੀਂ ਪਿਆਰਿਓ, ਜਪਜੀ ਸਾਹਿਬ ਨੂੰ ਇਸ ਤਰ੍ਹਾਂ ਪੜ੍ਹਨਾ, ਗੁਰੂ ਨਾਨਕ ਦੇ ਸੀਨੇ ਦੀ ਮੁਹੱਬਤ ਲੈਣੀ ਹੈ। ਅੱਜ ਇਹ ਨਹੀਂ ਕਿ ਆਪਣੇ ਸਿੱਖਾਂ 'ਚ ਵੀ ਵਿਆਖਿਆ ਦੀ ਕਮੀ ਹੈ, ਵਿਆਖਿਆ ਦੀ ਕੋਈ ਕਮੀ ਨਹੀਂ, ਸਿਰਫ ਇੱਕੋ ਹੀ ਕਮੀ ਲੱਭਦੀ ਪਈ ਹੈ, ਮੈਂ ਆਪਣੀ ਗੱਲ ਕਰ ਰਿਹਾ, ਜਿੱਥੇ ਕਰਤੇ ਦੀ ਕੀਰਤੀ ਭੁੱਲਦੀ ਪਈ ਹੈ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਉਸ ਦਿਨ ਕਿਹਾ ਸੀ, ਸੋਹਿਲੇ ਦਾ ਅਰਥ ਕਈ ਵਾਰੀ ਉਸਤਤ ਵੀ ਹੁੰਦਾ ਹੈ। ਅਸੀਂ ਕਈ ਵਾਰੀ ਕਹਿੰਦੇ ਹਾਂ, ਫਲਾਣਾ ਬੰਦਾ ਫਲਾਣੇ ਦੇ ਸੋਹਿਲੇ ਗਾਉਂਦਾ ਰਹਿੰਦਾ ਹੈ। ਉਹ ਸੋਹਿਲਾ ਸ਼ਬਦ ਜਿਹੜਾ ਉਹ ਮਲੀਨ ਬਿਰਤੀ ਵਾਲਾ ਹੈ, ਕਿਉਂਕਿ ਕਿਸੇ ਬੰਦੇ ਨੂੰ ਖੁਸ਼ ਕਰਨ ਲਈ ਹੱਦੋਂ ਵੱਧ ਉਹਦੀ ਪੰਜਾਬੀ ਸ਼ਬਦ ਵਰਤਾਂ ਚਾਪਲੂਸੀ ਕਰਨੀ, ਉਹ ਸੋਹਿਲਾ ਨਹੀਂ ਹੈ। ਜਿਹੜਾ ਸੋਹਿਲਾ ਇੱਕ ਬੱਚੀ, ਇੱਕ ਬੇਟੀ ਦੇ ਵਿਆਹ ਵੇਲੇ ਗਾਇਆ ਜਾ ਰਿਹਾ ਹੈ, ਉਸ ਧੀ ਦੇ ਸੋਹਿਲੇ ਨੂੰ ਗੁਰੂ ਜੀ ਨੇ ਕਹਿ ਦਿੱਤਾ, ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ। ਤੁਸੀਂ ਜੇ ਗਾਣਾ ਹੈ ਤੇ ਨਿਰਭਉ ਪਰਮਾਤਮਾ ਦਾ ਸੋਹਿਲਾ ਗਾਓ। ਤੇ ਨਾਲ ਇਹ ਵੀ ਸ਼ਬਦ ਕੱਲ੍ਹ ਅਸਾਂ ਪੜ੍ਹਿਆ, ਕਹਿੰਦੇ ਨੇ ਮੈਂ ਸੋਹਿਲੇ ਤੋਂ ਵੀ ਕੁਰਬਾਨ ਜਾਨਾ, ਕਿਉਂਕਿ ਸੋਹਿਲਾ ਸਾਡੇ ਅੰਦਰ ਨੂੰ ਸਕੂਨ ਦਿੰਦਾ ਹੈ। ਇਸ ਤੋਂ ਅੱਗੇ ਕੱਲ੍ਹ ਜਦੋਂ ਅਸੀਂ ਵਿਚਾਰ ਦੁਪਹਿਰ ਦੇ ਦੀਵਾਨ 'ਚ ਸਮਾਂ ਸੰਪੰਨ ਹੋਇਆ ਸੀ, ਮੈਂ ਆਪ ਨੂੰ ਅਰਜ਼ ਕੀਤੀ ਸੀ ਉਸੇ ਲੜੀ ਨੂੰ ਆਪਾਂ ਅੱਗੇ ਤੋਰਾਂਗੇ। ਭਾਵੇਂ ਸ਼ਬਦ ਮੈਂ ਦੂਸਰਾ ਪੜ੍ਹ ਦਿੱਤਾ ਹੈ, ਇਹਦੇ ਅਰਥ ਵੀ ਕਰਾਂਗੇ, ਸਮੇਂ ਅਨੁਸਾਰ ਵਿਚਾਰ ਵੀ ਕਰਾਂਗੇ। ਕੱਲ੍ਹ ਆਪਾਂ ਇੱਥੇ ਸੰਬਤ ਸਾਹਾ ਲਿਖਿਆ, ਭਾਈ ਸਾਹਿਬ ਨੇ ਸ਼ਬਦ ਵੀ ਉਹਦੇ ਨਾਲ ਸੰਬੰਧਿਤ ਹੀ ਪੜ੍ਹਿਆ, ਹਮ ਆਦਮੀ ਖਾਂ ਇੱਕ ਦਮੀ ਸੰਬਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ, ਦਿਓ ਸੱਜਣ ਆਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ, ਸੱਦੜੇ ਨਿਤ ਪਵਨ, ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇਹ ਆਵਨ। ਅਰਥ ਅਸੀਂ ਕੱਲ੍ਹ ਕੀਤੇ ਸਨ ਇਹਦੇ। ਮੈਂ ਆਪ ਨੂੰ ਫਿਰ ਅੱਜ ਇੱਕ ਦੋ ਬੇਨਤੀ ਕਰਨੀ ਚਾਹਨਾ ਕਿ ਕੀ ਸਿੱਖ ਹਿਸਟਰੀ ਵਿੱਚ ਇਹ ਕੁਝ ਵਾਪਰਿਆ?
ਕਿ ਕਿਸੇ ਨੇ ਜਾਣ ਲੱਗਿਆਂ ਕਿਹਾ ਹੋਵੇ ਕਿ ਸੋਹਿਲਾ ਗਾਓ, ਮੇਰੀ ਮਾਲਕ ਨਾਲ ਬਣ ਆਵੇ। ਇਹ ਕੇਵਲ ਕਹਿਣ ਮਾਤਰ ਨਹੀਂ ਵਾਪਰਿਆ। ਜਿਵੇਂ ਕੱਲ੍ਹ ਅਰਜ਼ ਕੀਤੀ ਸੀ ਜੀ, ਸੰਬਤ ਦਾ ਲਫ਼ਜ਼ੀ ਅਰਥ ਹੈ ਸਾਲ, ਸਾਹਾ ਦਾ ਅਰਥ ਹੈ ਵਿਆਹ ਵਾਲਾ ਦਿਨ। ਜਿਵੇਂ ਵਿਆਹ ਵਾਲਾ ਸਾਲ, ਮਹੀਨਾ, ਤਰੀਕ, ਡੋਲੀ ਜਾਣੀ, ਬਰਾਤ ਆਉਣੀ, ਫੇਰਿਆਂ ਦਾ ਵੇਲਾ ਅਸੀਂ ਅੱਜ ਕੱਲ੍ਹ ਮੁਕੱਰਰ ਕਰਨੇ ਆ। ਤੇ ਸਤਿਗੁਰਾਂ ਨੇ ਇਸ ਵਿਆਹ ਵਾਲੀ ਸਾਰੀ ਰੀਤ ਨੂੰ ਮੌਤ ਨਾਲ ਜੋੜ ਕੇ ਕਿਹਾ, ਤੇਰੀ ਜ਼ਿੰਦਗੀ ਵਿੱਚ ਉਹ ਸਾਲ ਲਿਖਿਆ ਜਾ ਚੁੱਕਾ ਹੈ ਜਿਸ ਦਿਨ ਤੂੰ ਇਸ ਸੰਸਾਰ ਤੋਂ ਕੂਚ ਕਰਨਾ ਹੈ। ਜਦੋਂ ਮੌਤ ਆਉਣੀ ਹੈ, ਸਭ ਦਾ ਲਿਖਿਆ ਜੀ। ਮੈਂ ਉਦਣ ਕਿਹਾ, ਇੱਥੇ ਤਾਂ ਡੇਟ ਆਫ ਬਰਥ ਬਣਦੀ ਬਾਅਦ ਵਿੱਚ, ਪਹਿਲਾਂ ਮਰਨ ਲਿਖਾਏ ਮੰਡਲ ਮੈਂ ਆਏ ਹੈ, ਪਹਿਲਾਂ ਲਿਖਾ ਕੇ ਆਏ ਹਾਂ। ਤੇ ਗੱਲ ਹੋਰ, ਆਹ ਸੰਸਾਰ ਦੇ ਜਿੰਨੇ ਮੁਲਕ ਨੇ, ਹਰ ਇੱਕ ਨੇ ਬੰਦੇ ਦੀ ਜ਼ਿੰਦਗੀ ਬੜੀ ਸਹੀ ਤਰੀਕੇ ਨਾਲ ਬਤੀਤ ਹੋਵੇ, ਉਹਨਾਂ ਕਾਇਦੇ ਕਾਨੂੰਨ ਬਣਾਏ ਨੇ, ਲਾਅ ਬਣਾਏ ਆ। ਤੇ ਹਰ ਮੁਲਕ ਦਾ ਆਪੋ ਆਪਣਾ ਕਾਨੂੰਨ ਹੈ। ਤੇ ਮੈਂ ਇੱਕ ਵਾਰ ਬੇਨਤੀ ਕੀਤੀ ਸੀ, ਕਿਸੇ ਮੁਲਕ ਵਿੱਚ ਬੱਚੇ 2.5-3 ਸਾਲ ਦੇ ਪੜ੍ਹਨੇ ਪਾ ਦਿੱਤੇ ਜਾਂਦੇ ਨੇ, ਕਿਸੇ 'ਚ 5 ਸਾਲ ਦੇ, ਕਿਤੇ 6 ਸਾਲ ਦੇ, ਕਾਨੂੰਨ ਹੈ ਨਾ। ਫਿਰ ਬੱਚੇ ਦੀ ਮੈਰਿਜ ਦਾ ਵੀ ਸਮਾਂ ਨਿਰਧਾਰਤ ਕੀਤਾ ਸਰਕਾਰਾਂ ਨੇ ਕਿ ਇੰਨੇ ਸਾਲ ਤੋਂ ਪਹਿਲਾਂ ਤੁਸੀਂ ਵਿਵਾਹ, ਸ਼ਾਦੀ, ਮੈਰਿਜ ਨਹੀਂ ਕਰ ਸਕਦੇ। ਇੱਥੋਂ ਤੱਕ ਕਿ ਜਦੋਂ ਅਸੀਂ ਨੌਕਰੀ ਕਰਨੇ ਆ, ਨੌਕਰੀ ਕਰਨ ਲੱਗਿਆਂ ਵੀ ਸਾਲ ਨਿਰਧਾਰਤ ਕੀਤੇ ਨੇ ਵੀ ਇਦੂੰ ਬਾਅਦ ਤੂੰ ਰਿਟਾਇਰ ਹੋਣਾ ਹੈ। ਕਿਸੇ ਨੂੰ ਵਾਧਾ ਮਿਲ ਜਾਏ, ਐਕਸਟੈਂਸ਼ਨ ਮਿਲ ਜਾਏ, ਗੱਲ ਵੱਖਰੀ, ਪਰ ਸਮਾਂ ਨਿਰਧਾਰਤ ਹੈ। ਗੁਰਮੁਖੋ, ਯਾਦ ਰੱਖਿਓ ਕਿ ਇੱਥੇ ਜਨਮ ਦੇ ਸਰਟੀਫਿਕੇਟ ਲਿਖੇ ਗਏ ਆ, ਸਕੂਲ ਜਾਣ ਦੀ ਉਮਰ ਨਿਰਧਾਰਤ ਕਰ ਦਿੱਤੀ, ਵਿਆਹ ਦੀ ਉਮਰ ਨਿਰਧਾਰਤ ਕੀਤੀ ਕਾਇਦੇ ਕਾਨੂੰਨ ਨੇ, ਇਨਸਾਨ ਦੇ ਰਿਟਾਇਰ ਹੋਣ ਦੀ ਉਮਰ ਵੀ ਨਿਰਧਾਰਤ ਕਰ ਦਿੱਤੀ। ਪਰ ਅੱਜ ਤੱਕ ਇਸ ਧਰਤੀ ਤੇ ਕੋਈ ਮੁਲਕ ਐਸਾ ਨਹੀਂ ਜਿਹਨੇ ਇਹ ਕਾਇਦਾ ਕਾਨੂੰਨ ਬਣਾਇਆ ਹੋਵੇ ਕਿ ਸਾਡੇ ਮੁਲਕ ਵਿੱਚ ਇੰਨੇ ਸਾਲ ਤੋਂ ਪਹਿਲਾਂ ਕਿਸੇ ਨੂੰ ਮੌਤ ਨਹੀਂ ਆ ਸਕਦੀ। ਦੇਖੋ, ਕਿਸੇ ਨੇ ਬਣਾਇਆ ਜੀ? ਮਹਾਰਾਜ ਨੇ ਸ਼ਬਦ ਵਰਤੇ ਵੀ ਸੰਬਤ ਸਾਹਾ ਲਿਖਿਆ। ਇਹਦੇ ਹੁਣ ਮੈਂ ਮੌਤ ਵਾਲੇ ਅਰਥ ਕਰ ਰਿਹਾ। ਤੇਰੀ ਮੌਤ ਵਾਲਾ ਸਾਲ ਲਿਖਿਆ ਹੈ, ਦਿਨ ਲਿਖਿਆ ਹੈ। ਸੰਬਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ। ਆਓ ਮੈਨੂੰ ਸੰਗਤ ਵਿੱਚ, ਇੱਥੇ ਸਤ ਸੰਗਤ ਵਿੱਚ ਬੈਠ ਮੇਰੇ ਕੇਸਾਂ 'ਚ ਤੇਲ ਪਾਓ। ਦਿਓ ਸੱਜਣ ਅਸੀਸੜੀਆਂ। ਇਹ ਗੁਰਮੁਖੋ ਐਵੇਂ ਨਹੀਂ, ਅੱਜ ਸੱਚੀ ਜੇ ਨਾ ਵਿਆਹ ਵੇਲਾ ਸਾਂਭਿਆ ਜਾਂਦਾ ਹੈ ਜਾਂ ਜਨਮ ਨਾ ਮਰਨਾ। ਹਕੀਕਤ ਇਹ ਵੇ, ਮਰਨ ਤੋਂ ਬਾਅਦ ਵੀ ਜੇ ਪ੍ਰੇਮ 'ਚ ਭਿੱਜ ਕੇ ਰੱਬ ਦੀ ਕੀਰਤੀ ਕੀਤੀ ਜਾਏ, ਸੱਚੀ ਮੁੱਚੀ ਰੂਹ ਦਾ ਛੁਟਕਾਰਾ ਹੋ ਜਾਂਦਾ ਹੈ। ਇਹ ਤੇਲ ਪੈਣਾ ਹੈ। ਜਿਉਂਦੇ ਜੀ ਮੈਂ ਅੱਜ ਕੁਝ ਬੇਨਤੀਆਂ ਕਰਨੀਆਂ ਨੇ ਕਿ ਮਿਲ ਕਰ ਪਾਵੋ ਤੇਲ, ਦਿਓ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਮੇਰਾ ਵਾਹਿਗੁਰੂ ਨਾਲ ਮਿਲਾਪ ਹੋ ਜਾਏ। ਅੱਖਰੀ ਅਰਥ ਮੈਂ ਕੱਲ੍ਹ ਕਰ ਚੁੱਕਾ, ਸਾਹਿਬ ਦਾ ਅਰਥ ਮਾਲਕ। ਅੱਗੇ ਗੁਰੂ ਜੀ ਕਹਿੰਦੇ ਨੇ, ਘਰ ਘਰ ਇਹੋ ਪਹੁੰਚਾ, ਹਰ ਘਰ ਦੇ ਵਿੱਚ ਗੰਢਾਂ ਪਹੁੰਚ ਗਈਆਂ ਨੇ ਜੀ, ਹਰ ਘਰ ਦੇ ਵਿੱਚ ਸਾਹੇ ਚਿੱਠੀ ਅੱਪੜ ਚੁੱਕੀ। ਸੱਦੜੇ ਨਿਤ ਪਵਨ, ਮਹਾਰਾਜ ਕਹਿੰਦੇ ਤੁਸੀਂ ਚੁਗਿਰਦੇ ਦੇਖਣੇ, ਤੁਹਾਡੇ ਕਿੰਨੇ ਘਰਾਂ 'ਚ ਸੱਦੇ ਪੈ ਰਹੇ ਆ। ਕਿਤੇ ਨਾ ਕਿਤੋਂ ਫੋਨ ਆ ਰਿਹਾ, ਜੀ ਫਲਾਣਾ ਚਲਾ ਗਿਆ, ਜੀ ਫਲਾਣਾ ਚਲਾ ਗਿਆ, ਜਿਹਦੇ ਨਾਲ ਨਾ ਵੀ ਰਿਸ਼ਤਾ ਹੋਵੇ। ਆਹ ਦੇਖੋ ਪਿਛਲੇ ਸਮੇਂ 'ਚ ਕਿੰਨੇ ਸੱਦੇ ਪਏ ਤੇ ਕਿੰਨੇ ਬੰਦੇ ਜਿਹੜੇ ਅੱਤ ਦੇ ਨਜ਼ਦੀਕੀ ਉਹ ਵੀ ਚਲੇ ਗਏ।
ਮਹਾਰਾਜ ਕਹਿੰਦੇ ਆ ਕਿ ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ। ਅਗਲਾ ਨੁਕਤਾ ਜਿਹੜਾ ਸਮਝਾਇਆ ਕਿ ਸੱਦਣ ਵਾਲੇ ਨੂੰ ਉਲਾਮੇ ਨਹੀਂ ਦੇਣੇ। ਮਾਣਾ ਵਿੱਚ ਆ ਗਿਆ ਨਾ, ਗਿਲਾ ਨਹੀਂ ਕਰਨਾ ਕਿ ਰੱਬਾ ਤੂੰ ਇਹ ਕਿਉਂ ਕੀਤਾ, ਪ੍ਰਮਾਤਮਾ ਇਹ ਕਿਉਂ ਕੀਤਾ। ਕਹਿਣ ਲੱਗੇ ਸੱਦਣ ਹਾਰਾ ਸਿਮਰਿਐ, ਜਿਹੜਾ ਸੱਦੇ ਦੇ ਰਿਹਾ ਉਹਨੂੰ ਚੇਤੇ ਕਰ, ਉਹਦਾ ਸਿਮਰਨ ਕਰ। ਤੇ ਅਗਲਾ ਬਚਨ ਕਿ ਨਾਨਕ, ਧੰਨ ਗੁਰੂ ਨਾਨਕ ਸਾਹਿਬ ਕਹਿ ਰਹੇ ਆ, ਸੇ ਦੇ ਅਰਥ ਉਹ, ਦੇਹ ਦਾ ਅਰਥ ਦਿਨ, ਆਵਨ ਦਾ ਅਰਥ ਮੇਰੇ ਤੇ ਵੀ ਆਉਂਦਾ ਪਿਆ। ਮਹਾਰਾਜ ਕਹਿੰਦੇ ਮੈਂ ਸੱਦਣ ਵਾਲੇ ਨੂੰ ਉਲਾਮੇ ਨਹੀਂ ਦੇਣਾ, ਉਹ ਮੇਰੇ ਤੇ ਵੀ ਦਿਨ ਆ ਰਿਹਾ ਹੈ। ਮੈਂ ਕੱਲ ਆਪ ਸੰਗਤ ਨੂੰ ਇੱਕ ਬੇਨਤੀ ਕੀਤੀ ਸੀ ਥੋੜਾ ਜਿਹਾ ਇਸ, ਕਿਉਂਕਿ ਮੇਰੀ ਇੱਛਾ ਹੈ ਜਿੰਨੀ ਕੁ ਰੱਬ ਨੇ ਸੋਝੀ ਦਿੱਤੀ, ਕੋਈ ਗਿਆਨ ਦਾ ਦਾਅਵਾ ਨਹੀਂ ਪਿਆਰਿਓ, ਹੱਥ ਜੋੜ ਕੇ ਬੇਨਤੀ, ਮੈਂ ਕਦੀ ਕੀਤਾ ਵੀ ਨਹੀਂ, ਯਤਨ ਕਰਨਾ ਵੀ ਜਿੰਨੀ ਕੁ ਸਮਝ ਹੈ। ਮੈਂ ਪਰਸੋਂ ਚੌਥ ਵੀ ਕਿਹਾ ਸੀ, ਮੈਂ ਜੇ ਕਹਿ ਦਿਆਂ ਬਸ ਇਹਦੇ ਅਰਥ ਆ ਹੀ ਬਣਦੇ ਨੇ, ਮੈਂ ਅੱਖਰਾਂ ਦੇ ਕੋਸ਼ ਪੜ੍ਹ ਕੇ ਅਰਥ ਕਰ ਲਾਂਗਾ, ਪਰ ਸੁਰਤ ਦੀ ਉਡਾਰੀ ਇੰਨੀ ਵੱਡੀ ਕਿੱਥੋਂ ਲਿਆਵਾਂਗਾ? ਫਿਰ ਆਖਾਂਗੇ ਜੀ ਭਾਈ ਸਾਹਿਬ ਬੜੀ ਕਮਾਲ ਦੀ ਕਥਾ ਕਰਦੇ ਆ, ਬੜੀ ਡੂੰਘੇ ਉਤਰਦੇ ਆ। ਯਾਦ ਰੱਖਿਓ, ਇੱਲ ਸਭ ਤੋਂ ਉੱਚੀ ਉੱਡਦੀ ਹੈ, ਪਰ ਸੁਰਤੀ ਉਹਦੀ ਮਤਰਾਲ ਉੱਤੀ ਹੁੰਦੀ ਹੈ। ਮਤਰਾਲ ਸਮਝਦੇ ਆਪਾਂ, ਮਰੇ ਹੋਏ ਪਸ਼ੂ। ਉੱਚੀਆਂ ਗੱਲਾਂ ਕਰਨ ਦੇ ਨਾਲ ਬੰਦੇ ਉੱਚੇ ਨਹੀਂ ਹੁੰਦੇ, ਸੁਰਤ ਦੇ ਉੱਚੇ ਹੋਣ ਨਾਲ ਹੀ ਬੰਦੇ ਉੱਚੇ ਹੁੰਦੇ ਆ। ਭਾਈ ਸਾਹਿਬ ਲਿਖਦੇ ਆ, ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ, ਚੜ੍ਹਦੀ ਕਲਾ ਨਿਵਾਸ ਸਦ ਹੀ ਰੱਖਣਾ। ਮੇਰੀ ਬੇਨਤੀ ਹੈ ਜੀ, ਸੱਦੇ ਪੈ ਰਹੇ ਆ, ਸੱਦਣ ਵਾਲੇ ਨੂੰ ਸਿਮਰੋ। ਥੋੜੀ ਜਿਹੀ ਇੱਥੇ ਮੈਂ ਇੱਕ ਅਰਜ਼ ਆਪ ਨੂੰ ਜਿਹੜੀ ਕਰਕੇ ਜਾਣੀ ਹੈ, ਕਿਉਂਕਿ ਇਸੇ ਗੱਲ ਨੂੰ ਅੱਗੇ ਤੋਰਨ ਲਈ ਅਸੀਂ ਜਿੰਨੇ ਬੈਠੇ ਹਾਂ, ਮੈਂ ਫਿਰ ਬੇਨਤੀ ਕਰਾਂ, ਸਿਰਫ ਇੱਕ ਵਾਰੀ ਆਪਣੇ ਪਰਿਵਾਰ ਦੇ ਜੀਆਂ ਵੱਲ ਝਾਤੀ ਜ਼ਰੂਰ ਮਾਰਿਆ ਕਰੋ ਜਿਹੜੇ ਜਾ ਚੁੱਕੇ ਨੇ। ਆਪਾਂ ਕਹਾਂਗੇ ਜੀ ਨੈਗੇਟਿਵ, ਨੈਗੇਟਿਵ ਨਹੀਂ, ਇਹ ਸੋਹਿਲਾ ਚੇਤੇ ਰੱਖਣ ਵਾਸਤੇ ਤਾਂ ਮੈਂ ਕਹਿ ਰਿਹਾ ਵਾਂ, ਸੱਦੜੇ ਨਿਤ ਪਵਨ, ਰੋਜ਼ ਸੱਦੇ ਪੈ ਰਹੇ ਨੇ, ਜਾ ਰਹੇ ਨੇ। ਗੁਰੂ ਜੀ ਕਹਿੰਦੇ ਚੇਤੇ ਕਰੋ। ਗੁਰੂ ਨਾਨਕ ਸਾਹਿਬ ਜੀ, ਬਾਬਾ ਫਰੀਦ ਸਾਹਿਬ ਜੀ, ਭਗਤ ਰਵਿਦਾਸ ਸਾਹਿਬ ਮਹਾਰਾਜ, ਉਹਨਾਂ ਤਿੰਨਾਂ ਦੇ ਜਦੋਂ ਬਚਨ ਪੜ੍ਹਨੇ ਆ, ਸੱਚੀ ਮੁੱਚੀ ਜਾ ਚੁੱਕਿਆਂ ਨੂੰ ਚੇਤੇ ਕਰਕੇ ਕਹਿੰਦੇ ਆ, ਤੁਹਾਨੂੰ ਸੱਦੇ ਆ ਗਏ, ਸੱਦਾ ਸਾਨੂੰ ਵੀ ਆਉਣ ਵਾਲਾ ਹੈ। ਲਿਖਿਆ ਜਾ ਚੁੱਕਿਆ। ਇੱਕ ਤਾਂ ਬਚਨ ਤੁਸੀਂ ਸਾਰੇ ਪੜ੍ਹਦੇ ਹੋ ਕਿ ਧਨ ਜੋਬਨ ਅਰ ਫੁੱਲੜਾ, ਨਾਠੀਅੜੇ ਦਿਨ ਚਾਰ, ਪੱਬਣ ਕੇਰੇ ਪੱਤ ਜਿਉ ਢਲ ਢੁੱਲ ਜੁੰਮਣ ਹਾਰ, ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਨੋ ਹੁੱਲਾ, ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ। ਇੱਕ ਸ਼ਬਦ ਜੀਰਾਣ, ਇੱਕ ਜੁੰਮਣਹਾਰ ਹੈ, ਇੱਕ ਗੁਜਰਾਤੀ ਦਾ, ਇੱਕ ਸਿੰਧੀ ਦਾ। ਇਹ ਜਿਹੜੇ ਸ਼ਬਦ ਨੇ, ਜਿਹੜਾ ਜੀਰਾਣ ਹੈ, ਇਹ ਗੁਜਰਾਤੀ ਹੈ। ਮਹਾਰਾਜ ਕਹਿੰਦੇ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ, ਚਲੇ ਗਏ ਨੇ ਸ਼ਮਸ਼ਾਨ ਘਾਟ 'ਚ, ਵੀਰਾਨ ਜਗ੍ਹਾ ਤੇ, ਕਬਰਾਂ 'ਚ। ਹਮ ਭੀ ਵੰਞਾਂ ਡੂਮਣੀ, ਨਾਨਕ ਸੇ ਦੇਹ ਅਵੰਨ। ਹਮ ਭੀ ਵੰਞਾਂ ਡੁੰਮਣੀ, ਡੁੰਮਣੀ ਦਾ ਲਫ਼ਜ਼ੀ ਅਰਥ ਹੁੰਦਾ ਦੋ ਮਣਾ, ਬਿਰਤੀ ਦੋ ਮਣੀ ਹੈ, ਦੁਬਿਧਾ ਵਿੱਚ ਹੈ। ਹਮ ਭੀ ਵੰਝਾਂ ਡੁੰਮਣੀ ਰੋਵਾਂ ਝੀਣੀ ਬਾਣ, ਸੱਜਣ ਚਲੇ ਗਏ ਨੇ, ਦੁਬਿਧਾ ਵਿੱਚ ਹਾਂ। ਤੇ ਸੱਚ ਇਹ ਵੇ, ਜੇ ਸੱਜਣ ਚਲੇ ਗਏ, ਚਲੇ ਆਪਾਂ ਵੀ ਜਾਣਾ ਹੈ।